ਸਕੂਲ ਜਾਂਦੇ ਸਮੇਂ ਬੱਚਿਆਂ ਦੇ ਲਈ ਟਿਫਨ ਪੈਕ ਕਰਨਾ ਕਾਫੀ ਚੈਲੰਜਿੰਗ ਕੰਮ ਹੁੰਦਾ ਹੈ। ਬੱਚਿਆਂ ਦੀ ਹਮੇਸ਼ਾ ਕੁਝ ਨਵੀਂ ਡਿਮਾਂਡ ਰਹਿੰਦੀ ਹੈ, ਜਿਸ ਨੂੰ ਪੂਰਾ ਕਰਨ ਦਾ ਸਮਾਂ ਸਵੇਰ ਦੇ ਸਮੇਂ ਨਹੀਂ ਹੁੰਦਾ। ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਐਸਾ ਲੰਚ ਦਿੱਤਾ ਜਾਵੇ ਜਿਸ ਨੂੰ ਉਹ ਖੁਸ਼ ਹੋ ਕੇ ਖਾਣ। ਇਸ ਚੱਕਰ ਵਿੱਚ ਕਈ ਵਾਰ ਅਸੀਂ ਕੁਝ ਗਲਤੀਆਂ ਵੀ ਕਰ ਬੈਠਦੇ ਹਾਂ, ਜਿਸ ਦੇ ਨਾਲ ਲੰਚ ਟਾਈਮ ਵਿੱਚ ਬੱਚੇ ਦਾ ਮੂਡ ਖਰਾਬ ਹੋ ਜਾਂਦਾ ਹੈ। ਇੰਨਾ ਹੀ ਨਹੀਂ, ਕਈ ਵਾਰ ਉਹ ਗਲਤੀਆਂ ਉਹਨਾਂ ਦੇ ਸਿਹਤ ਦੇ ਲਈ ਵੀ ਹਾਨੀਕਾਰਕ ਸਾਬਿਤ ਹੁੰਦੀ ਹੈ। ਇਸ ਲਈ ਅੱਜ ਅਸੀਂ ਇਸ ਰਿਪੋਰਟ ਵਿੱਚ ਤੁਹਾਨੂੰ ਅਜਿਹੀਆਂ ਗੱਲਾਂ ਦੇ ਬਾਰੇ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਲੰਚ ਪੈਕ ਕਰਦੇ ਸਮੇਂ ਹਮੇਸ਼ਾ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਬੱਚਿਆਂ ਨੂੰ ਨੂਡਲਸ ਖਾਣਾ ਬਹੁਤ ਚੰਗਾ ਲੱਗਦਾ ਹੈ। ਇਸ ਦੇ ਕਾਰਨ ਉਹ ਕਈ ਵਾਰ ਲੰਚ ਵਿੱਚ ਇਹੀ ਲਿਜਾਣ ਦੀ ਜਿੱਦ ਕਰਦੇ ਹਨ। ਲੇਕਿਨ ਇੰਸਟੈਂਟ ਨੂਡਲਸ ਨਾ ਤਾਂ ਸਿਹਤ ਦੇ ਲਈ ਫਾਇਦੇਮੰਦ ਹੁੰਦੇ ਹਨ ਅਤੇ ਨਾ ਹੀ ਬਹੁਤ ਦੇਰ ਤੱਕ ਇਹਨਾਂ ਦਾ ਸਵਾਦ ਚੰਗਾ ਰਹਿੰਦਾ ਹੈ। ਲੰਚ ਵਿੱਚ ਇਹ ਬਿਲਕੁਲ ਠੰਡੇ ਹੋ ਜਾਂਦੇ ਹਨ, ਜਿਸ ਦੇ ਬਾਅਦ ਉਹ ਆਪਸ ਵਿੱਚ ਚਿਪਕ ਜਾਂਦੀਆਂ ਹਨ ਅਤੇ ਇਹਨਾਂ ਦਾ ਸਵਾਦ ਵੀ ਥੋੜਾ ਵੱਖਰਾ ਹੀ ਲੱਗਦਾ ਹੈ। ਇਸ ਲਈ ਲੰਚ ਵਿੱਚ ਕਦੇ ਵੀ ਬੱਚਿਆਂ ਨੂੰ ਨੂਡਲਸ ਨਹੀਂ ਦੇਣੇ ਚਾਹੀਦੇ। ਇਸ ਦਾ ਸੇਵਨ ਕਰਨ ਦੇ ਨਾਲ ਬੱਚੇ ਦੀ ਸਿਹਤ ਵਿਗੜ ਸਕਦੀ ਹੈ। ਦੂਜੇ ਨੰਬਰ ਤੇ ਤਿੱਖੀ ਸਮੈਲ ਵਾਲੀਆਂ ਸਬਜ਼ੀਆਂ ਜਿਵੇਂ ਕਿ ਪਿਆਜ਼, ਮੂਲੀ ਨੂੰ ਲੰਚ ਬਾਕਸ ਦੇ ਵਿੱਚ ਕਦੇ ਵੀ ਨਹੀਂ ਪੈਕ ਕਰਨਾ ਚਾਹੀਦਾ। ਇਹਨਾਂ ਨੂੰ ਕੱਚੇ ਖਾਣ ਦੇ ਨਾਲ ਨਾਲੇ ਤਾਂ ਮੂੰਹ ਵਿੱਚ ਸਮੈਲ ਆਉਂਦੀ ਹੈ, ਜਿਸ ਦੇ ਨਾਲ ਬਗਲ ਵਿੱਚ ਬੈਠਣ ਵਾਲਿਆਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ ਅਤੇ ਸ਼ਰਮਿੰਦਗੀ ਦਾ ਵੀ ਬੱਚੇ ਨੂੰ ਸਾਹਮਣਾ ਕਰਨਾ ਪੈਂਦਾ ਹੈ। ਇਸ ਲਈ ਅਜਿਹੀ ਸਬਜ਼ੀਆਂ ਨੂੰ ਟਿਫਨ ਦੇ ਵਿੱਚ ਕਦੇ ਵੀ ਪੈਕ ਨਹੀਂ ਕਰਨਾ ਚਾਹੀਦਾ। ਤੀਜੇ ਨੰਬਰ ਤੇ ਅਸੀਂ ਕਈ ਵਾਰੀ ਗਲਤੀ ਕਰ ਲੈਂਦੇ ਹਾਂ ਕਿ ਜਲਦੀ ਖਾਣਾ ਨਾ ਬਣਿਆ ਹੋਵੇ ਤਾਂ ਆਲਸ ਦੀ ਵਜ੍ਹਾ ਦੇ ਨਾਲ ਅਸੀਂ ਰਾਤ ਦੀ ਬਚੀ ਹੋਈ ਸਬਜ਼ੀ ਜਾਂ ਚਾਵਲ ਨੂੰ ਫਰਾਈ ਕਰਕੇ ਬੱਚੇ ਨੂੰ ਲੰਚ ਬਾਕਸ ਵਿੱਚ ਪੈਕ ਕਰਕੇ ਦੇ ਦਿੰਦੇ ਹਾਂ। ਲੇਕਿਨ ਬਚੇ ਹੋਏ ਖਾਣੇ ਨੂੰ ਲੰਚ ਬਾਕਸ ਦੇ ਵਿੱਚ ਪੈਕ ਕਰਕੇ ਅਗਰ ਬੱਚਾ ਉਸ ਦਾ ਸੇਵਨ ਕਰੇਗਾ ਤਾਂ ਉਸ ਨੂੰ ਫੂਡ ਪੋਇਜ਼ਨਿੰਗ ਦਾ ਖਤਰਾ ਰਹਿੰਦਾ ਹੈ। ਗਰਮੀ ਦੇ ਮੌਸਮ ਵਿੱਚ ਖਾਸ ਕਰਕੇ ਇਹ ਸਮੱਸਿਆ ਵੱਧ ਜਾਂਦੀ ਹੈ, ਕਿਉਂਕਿ ਤਾਪਮਾਨ ਵੱਧ ਹੋਣ ਦੀ ਵਜ੍ਹਾ ਦੇ ਨਾਲ ਖਾਣਾ ਜਲਦੀ ਖਰਾਬ ਹੁੰਦਾ ਹੈ। ਇਸ ਲਈ ਰਾਤ ਦਾ ਬਚਿਆ ਖਾਣਾ ਕਦੇ ਵੀ ਬੱਚਿਆਂ ਨੂੰ ਤਾਂ ਖਾਸ ਕਰਕੇ ਲੰਚ ਬਾਕਸ ਦੇ ਵਿੱਚ ਪੈਕ ਕਰਕੇ ਨਹੀਂ ਦੇਣਾ ਚਾਹੀਦਾ। ਇਸ ਦੇ ਨਾਲ ਉਸ ਦੀ ਸਿਹਤ ਖਰਾਬ ਹੋ ਸਕਦੀ ਹੈ। ਅੱਗੇ ਗੱਲ ਕਰਦੇ ਹਾਂ, ਗ੍ਰੇਵੀ ਵਾਲੀ ਸਬਜ਼ੀਆਂ ਖਾਣ ਵਿੱਚ ਤਾਂ ਬੇਹੱਦ ਸਵਾਦਿਸ਼ਟ ਹੁੰਦੀਆਂ, ਲੇਕਿਨ ਇਹਨਾਂ ਨੂੰ ਲੰਚ ਬਾਕਸ ਵਿੱਚ ਕੈਰੀ ਕਰਨਾ ਕਾਫੀ ਮੁਸ਼ਕਿਲ ਹੁੰਦਾ ਹੈ, ਖਾਸ ਕਰਕੇ ਬੱਚਿਆਂ ਦੇ ਲਈ। ਲੰਚ ਥੋੜਾ ਵੀ ਟੇਢਾ ਮੇਢਾ ਹੋਣ ਦੇ ਨਾਲ, ਠੀਕ ਤੋਂ ਬੰਦ ਨਾ ਹੋਣ ਦੀ ਵਜ੍ਹਾ ਦੇ ਨਾਲ ਗ੍ਰੇਵੀ ਬੈਗ ਦੇ ਵਿੱਚ ਡਿੱਗ ਸਕਦੀ ਹੈ, ਜਿਸ ਵਜ੍ਹਾ ਨਾਲ ਉਹਨਾਂ ਦੀ ਕਾਪੀਆਂ, ਕਿਤਾਬਾਂ ਅਤੇ ਬੈਗ ਵਿੱਚ ਰੱਖੀ ਦੂਸਰੀ ਚੀਜ਼ਾਂ ਵੀ ਗੰਦੀਆਂ ਹੋ ਸਕਦੀਆਂ ਹਨ। ਇਸ ਲਈ ਕੋਸ਼ਿਸ਼ ਕਰੋ ਉਹਨਾਂ ਨੂੰ ਘੱਟ ਗ੍ਰੇਵੀ ਵਾਲੀ ਸਬਜ਼ੀ ਦੇਵੋ ਜਾਂ ਕਿਸੇ ਏਅਰ ਟਾਈਟ ਕੰਟੇਨਰ ਦੇ ਵਿੱਚ ਪੈਕ ਕਰਕੇ ਦੇਵੋ।
ਅਖੀਰ ਤੇ ਇਹ ਵੀ ਅਸੀਂ ਕਵਾਂਗੇ, ਬੱਚਿਆਂ ਦੇ ਲੰਚ ਬਾਕਸ ਦੇ ਵਿੱਚ ਕਦੇ ਵੀ ਫਰੂਟਸ ਨੂੰ ਕੱਟ ਕਰਕੇ ਨਹੀਂ ਦੇਣਾ ਚਾਹੀਦਾ। ਸਾਬਿਤ ਫਰੂਟ ਤੁਸੀਂ ਬੱਚੇ ਦੇ ਬੈਗ ਵਿੱਚ ਪਾ ਕੇ ਭੇਜੋ, ਤਾਂ ਕਿ ਫਰੂਟਸ ਦੀ ਅਸੀਂ ਕਟਿੰਗ ਕਰ ਦਿੰਦੇ ਹਾਂ ਤਾਂ ਉਸਦੇ ਜਿਹੜੇ ਨਿਊਟ੍ਰੀਸ਼ਨਸ ਹੁੰਦੇ ਹਨ ਉਹ ਸਾਰੇ ਖਤਮ ਹੋ ਜਾਂਦੇ ਨੇ। ਇਸ ਲਈ ਤਾਜ਼ਾ ਫਰੂਟ ਹੀ ਕੱਟ ਕੇ ਬੱਚੇ ਨੂੰ ਖਵਾਇਆ ਜਾਵੇ ਤਾਂ ਚੰਗਾ ਮੰਨਿਆ ਜਾਂਦਾ ਹੈ। ਤਾਂ ਆਮ ਖਬਰਾਂ ਨਾਲੋਂ ਹਟ ਕੇ ਅਸੀਂ ਇਹ ਸਟੋਰੀ ਤੁਹਾਨੂੰ ਦੱਸੀ ਹੈ, ਕਿਉਂਕਿ ਸਕੂਲੀ ਸੀਜ਼ਨ ਹੁਣ ਚੱਲ ਰਿਹਾ, ਬੱਚਿਆਂ ਦੇ ਐਡਮਿਸ਼ਨ ਹੋ ਰਹੇ ਨੇ। ਅਜਿਹੇ 'ਚ ਅਸੀਂ ਜ਼ਰੂਰੀ ਸਮਝਿਆ ਕਿ ਬੱਚਿਆਂ ਨੂੰ, ਖਾਸ ਕਰ ਛੋਟੇ ਬੱਚਿਆਂ ਨੂੰ ਕਿਡਜ਼ ਲੰਚ ਬਾਕਸ ਦੇ ਵਿੱਚ ਕੀ ਕੁਝ ਸਾਨੂੰ ਨਹੀਂ ਦੇਣਾ ਚਾਹੀਦਾ ਜੋ ਬੱਚਿਆਂ ਦੇ ਲਈ ਹਾਨੀਕਾਰਕ ਹੁੰਦਾ ਹੈ, ਉਹ ਅਸੀਂ ਰਿਪੋਰਟ ਵਿੱਚ ਤੁਹਾਨੂੰ ਚਾਨਣ ਪਾਇਆ। ਇਹ ਸਟੋਰੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।